ਜੇਲ੍ਹ 'ਚ ਕੁੱਟਮਾਰ ਤੋਂ ਬਾਅਦ ਸੰਦੀਪ ਸਿੰਘ ਸਨੀ ਦਾ ਮੈਡੀਕਲ ਕਰਵਾਇਆ ਗਿਆ ਤੇ ਮੈਡੀਕਲ ਕਰਵਾਉਣ ਤੋਂ ਬਾਅਦ ਸੰਦੀਪ ਸਿੰਘ ਸਨੀ ਦੇ ਵਕੀਲਾਂ ਨੇ ਤੇ ਭਰਾ ਦੇ ਵੱਲੋਂ ਹੈਰਾਨੀਜਨਕ ਖੁਲਾਸੇ ਕੀਤੇ ਗਏ ਨੇ। ਵਕੀਲਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਸੰਦੀਪ ਸਿੰਘ ਸਨੀ ਦੇ ਸਰੀਰ ਤੇ 11 ਥਾਵਾਂ ਤੇ ਸੱਟਾਂ ਦੇ ਨਿਸ਼ਾਨ ਨੇ ਤੇ ਹੋਰ ਵੀ ਰੂਹ ਕੰਬਾਊ ਖੁਲਾਸੇ ਵਕੀਲਾਂ ਦੇ ਵੱਲੋਂ ਕੀਤੇ ਗਏ ਨੇ। ਸੰਦੀਪ ਸਿੰਘ ਸਨੀ sudhir suri ਦੇ ਕਤਲ ਦਾ ਦੋਸ਼ੀ ਹੈ ਤੇ ਜੇਲ੍ਹ ਦੇ ਵਿੱਚ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ ਸਨ, ਜਿਸ ਤੋਂ ਬਾਅਦ ਸਿੱਖਾਂ ਦੇ ਵਿੱਚ ਲਗਾਤਾਰ ਰੋਸਾ ਭਖਿਆ ਹੋਇਆ ਹੈ। ਕਿਹਾ ਜਾ ਰਿਹਾ ਹੈ ਕਿ ਸਾਡੇ ਸਿੰਘਾਂ ਤੇ ਜੇਲ੍ਹ ਅੰਦਰ ਤਸ਼ੱਦਦ ਕੀਤਾ ਗਿਆ। ਹਾਲਾਂਕਿ ਸੰਦੀਪ ਸਿੰਘ ਸਨੀ ਦੇ ਭਰਾ ਦੇ ਵੱਲੋਂ ਜੇਲ੍ਹ ਪ੍ਰਸ਼ਾਸਨ ਤੇ ਕੁੱਟਮਾਰ ਦੇ ਵੱਡੇ ਇਲਜ਼ਾਮ ਲਗਾਏ ਗਏ ਸਨ। ਇਸ ਮੌਕੇ ਮੈਡੀਕਲ ਰਿਪੋਰਟ ਦੇ ਵਿੱਚ ਹੋਰ ਕੀ ਕੀ ਖੁਲਾਸੇ ਹੋਏ ਨੇ, ਤੁਸੀਂ ਵੀ ਸੁਣੋ।
ਉਸ ਬੋਰਡ ਦੇ ਵਿੱਚ 18 ਤਰੀਕ ਨੂੰ ਇਹਨਾਂ ਨੇ ਕਿਹਾ ਸੀ ਕਿ ਜੋ ਆਰਡਰ ਹੈ ਉਹਦੇ ਮੁਤਾਬਕ ਹਸਪੀਟਲ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਗਿਆ ਸੀਗਾ। ਜਿਹੜਾ ਜੇਲ੍ਹ ਸੁਪਰਡੈਂਟ ਸੰਗਰੂਰ ਸੀਗਾ, ਉਹਨਾਂ ਨੇ ਪੇਸ਼ ਕੀਤਾ ਔਰ ਉਹਦੀ 18 ਨੂੰ ਹੀ ਜੱਜ ਸਾਹਿਬ ਦਾ ਇੱਕ ਹੁਕਮ ਸੀ ਕਿ 18 ਨੂੰ ਹੀ ਸੇਮ ਡੇ ਜਿਹੜੀ ਉਹਦੀ ਰਿਪੋਰਟ ਹੈ ਮੈਡੀਕਲ ਉਹਦੇ MLR ਦੀ, ਉਹ ਜਿਹੜੀ ਕੋਰਟ ਦੇ ਵਿੱਚ ਫਰਨਿਸ਼ ਕੀਤੀ ਜਾਏਗੀ। ਸੋ ਸਾਨੂੰ ਉਹ ਜਿਹੜੀ 18 ਵਾਲੀ ਹੀ ਰਿਪੋਰਟ ਹੈ ਉਹ ਸਾਡੇ ਹੱਥ ਦੇ ਵਿੱਚ ਮਾਨਯੋਗ ਕੋਰਟ ਦੇ ਵਿੱਚ ਅਸੀਂ ਕਾਪੀ ਅਪਲਾਈ ਕੀਤੀ ਹੈ ਤੇ ਉਹਦੀ ਰਿਪੋਰਟ ਸਾਡੇ ਜਿਹੜੀ ਹੱਥ ਦੇ ਵਿੱਚ ਆਈ ਹੈ। ਔਰ ਇਹਦੇ ਵਿੱਚ ਮੈਂ ਇਹ ਕਹੂੰਗਾ ਕਿ ਬੋਰਡ ਤੋਂ ਹੁਣ ਇੱਕ ਚੀਜ਼ ਬੜੀ ਕਲੀਅਰ ਹੋ ਗਈ ਕਿ ਬੋਰਡ ਜਿਹੜਾ ਸੀਗਾ ਉਹ ਕਨਸਟੀਟਿਊਟ ਤਾਂ ਜੱਜ ਸਾਹਿਬ ਨੇ ਪਹਿਲਾਂ ਰਜਿੰਦਰਾ ਹਸਪੀਟਲ ਕੀਤਾ ਪਟਿਆਲਾ, ਫਿਰ ਸ਼ਿਫਟ ਕੀਤਾ ਸੰਗਰੂਰ। ਇਹ ਕਿਉਂ ਪੁਲਿਸ ਇਸ ਚੀਜ਼ ਤੋਂ ਭੱਜ ਰਹੀ ਸੀ ਤੇ ਇਹਨਾਂ ਦਾ ਢੀਠਪਣਾ ਉਹਨਾਂ ਦੇ ਅੱਗੇ ਪੇਸ਼ ਕਰਨ ਦਾ ਇਹ ਹੁਣ ਕਲੀਅਰ ਹੋਇਆ ਸਾਨੂੰ ਵੀ ਇਹ ਕਿਉਂ ਭੱਜ ਰਹੇ ਸੀਗੇ। ਇੰਜਰੀਜ਼ 11 ਇੰਜਰੀਜ਼ ਨੇ, 1, 2, 3, 4 ਨਹੀਂ। ਆਹ ਦੇਖੋ ਤੁਸੀਂ, ਇੱਕ ਪੂਰਾ ਪੇਜ ਭਰ ਗਿਆ ਜਿਹਦੇ ਵਿੱਚ ਨੰਬਰ ਆਫ ਇੰਜਰੀਜ਼ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ ਔਰ ਸਪੈਸੀਫਿਕ ਕਿਹੜੀ ਕਿਹੜੀ ਇੰਜਰੀ ਹੈ ਉਹ ਤੁਹਾਨੂੰ ਬ੍ਰਦਰਾਂ ਹੁਣੇ ਦੱਸ ਦਿੰਦੇ ਜੀ ਵਿੱਚੋਂ ਪੜ੍ਹ ਕੇ।
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ thanks ਕਰਦਾ ਸਾਰੇ ਸਾਡੇ ਆਨਰੇਬਲ ਕੋਰਟਸ ਦਾ, ਜਿਨ੍ਹਾਂ ਨੇ ਇਸ ਮਾਮਲੇ ਦੇ ਵਿੱਚ ਦਖਲ ਲਿਆ, ਇਨਕਲਾਈਨ ਕੀਤਾ ਮਾਮਲੇ 'ਚ। ਔਰ ਮੈਂ ਬਿਲਕੁਲ ਅਸੀਂ ਡਾਕਟਰਸ ਦਾ ਵੀ ਅਸੀਂ thanks ਕਰਦੇ ਹਾਂ। ਦੇਖੋ, ਰਜਿੰਦਰਾ ਹਸਪੀਟਲ ਦੇ ਵਿੱਚ ਆਨਰੇਬਲ ਪਟਿਆਲਾ ਕੋਰਟ ਦੇ ਵਿੱਚ ਇੱਕ ਰਿਪੋਰਟ ਦਿੱਤੀ ਐਸਐਮਓ ਸਾਹਿਬ ਨੇ, ਜਿੱਥੇ ਉਹਨਾਂ ਨੇ ਕਿਹਾ ਕਿ ਜੀ ਅਸੀਂ 15 ਤਰੀਕ ਨੂੰ ਹੀ ਅਸੀਂ ਬੋਰਡ ਕਨਸਟੀਟਿਊਟ ਕਰਤਾ ਸੀ, ਤਿੰਨ ਡਾਕਟਰਾਂ ਦੀ ਅਗਵਾਈ 'ਚ, ਚਾਰ ਡਾਕਟਰਾਂ ਦੀ ਅਗਵਾਈ 'ਚ ਬੋਰਡ ਕਨਸਟੀਟਿਊਟ ਹੋ ਗਿਆ ਸੀ। ਪਰ ਹੁਣ ਜਿਹੜੀ ਸਾਡੇ ਕੋਲ ਰਿਪੋਰਟ ਫਿਰ ਫਰਦਰ ਜਦੋਂ ਇਹਨਾਂ ਨੇ ਆਰਡਰ ਦੀ ਕੰਪਲਾਈਂਸ ਨਹੀਂ ਕੀਤੀ, ਫਿਰ ਉਹਨਾਂ ਨੇ ਫਰਦਰ ਆਰਡਰ ਜਿਹੜਾ ਸੀ ਉਹ ਸੰਗਰੂਰ ਐਸਐਮਓ ਸਾਹਿਬ ਨੂੰ ਕੀਤਾ, ਜਿਹਦੀ ਰਿਪੋਰਟ ਮੇਰੇ ਹੱਥ 'ਚ ਹੈ। ਸੋ ਇਹਦੇ 'ਚ ਲਗਭਗ ਤੁਸੀਂ ਇਹ ਗੱਲ ਕਹਿ ਲਓ ਕਿ 11 ਤੋਂ 12 ਇੰਜਰੀਜ਼ ਆਈਆਂ ਨੇ। ਸੋ ਇਹਦੇ 'ਚ ਡਿਊਰੇਸ਼ਨ ਬੜੀ ਇੰਪੋਰਟੈਂਟ ਹੈ। ਮੈਂ ਆਪਣੇ ਇਹਦੇ ਤੋਂ ਪਹਿਲਾਂ ਦੱਸਣੀ ਚਾਹੁੰਦਾ ਕਿ ਡਿਊਰੇਸ਼ਨ ਆਈ ਏ ਇਹਦੇ 'ਚ 5 ਤੋਂ 8 ਦਿਨ, ਮਤਲਬ ਕਿ ਜਦੋਂ ਇਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ ਉਦੋਂ ਤੋਂ 8 ਦਿਨ ਬਾਅਦ ਹੀ, ਬਿਲਕੁਲ 8 ਦਿਨ ਬਣਦੇ ਨੇ, ਕਿਉਂਕਿ 10 ਤਰੀਕ ਨੂੰ ਇਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ ਤੇ 18 ਤਰੀਕ ਨੂੰ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕੀਤਾ ਗਿਆ ਡਾਕਟਰਸ ਵੱਲੋਂ। ਹੁਣ ਇਹਦੇ 'ਚ ਮੈਂ ਸਪੈਸੀਫਿਕਲੀ ਦੱਸਣਾ ਚਾਹੁੰਦਾ ਵੀ ਜਿਹੜੀਆਂ ਸਪੈਸੀਫਿਕ ਇੰਜਰੀਜ਼ ਆਈਆਂ ਨੇ, ਉਹਦੇ ਚ 28 into 13 centimetre, 28 into 13 centimetre. Right now we are not medical experts, but ਜਿਹੜੀਆਂ ਇੰਜਰੀਜ਼ ਨੇ, ਕਿਉਂਕਿ ਸਾਡੀ ਵੀ ਲਾਇਰਸ ਦੀ ਹੈਗੀ ਹੈ, ਸੋ ਇੰਜਰੀਜ਼ 28 ਇੰਟੂ 13 ਸੈਂਟੀਮੀਟਰ ਉਹਨਾਂ ਦਾ ਬਕਾਇਦਾ ਤੁਸੀਂ ਕਹ ਲਓ ਕਿ ਜਿਹੜਾ ਪਿਛਲਾ ਪਾਸਾ ਜਾਂ ਜਿਹੜਾ ਤੁਸੀਂ ਕਹਿ ਰਹੇ ਸੀ ਅਸੀਂ ਵੀ ਥੱਲੜਾ ਪਾਸਾ ਸਾਰਾ ਉਹਨਾਂ ਦਾ ਫੇਹ ਕੇ ਰੱਖਤਾ ਹੈ। ਸੋ 28 ਇੰਟੂ 13 ਸੈਂਟੀਮੀਟਰ ਉਹਦੇ ਵਿੱਚ ਉਹਨਾਂ ਦੇ ਬਿਲਕੁਲ ਜਿਹੜੇ ਉਹ ਵਿੱਚ ਉਹ ਆ ਗਈ ਹੈ ਕਿ ਉਹ ਰੈਡਿਸ਼ ਹੋਇਆ ਪਿਆ ਹਜੇ ਤੱਕ ਉਹ ਪਾਰਟ ਸਾਰਾ ਜਿਹੜਾ ਇਹਨਾਂ ਨੇ ਫੇਹ ਕੇ ਰੱਖਿਆ। ਉਸ ਤੋਂ ਬਾਅਦ 22 ਸੈਂਟੀਮੀਟਰ ਇੰਟੂ 11 ਸੈਂਟੀਮੀਟਰ, ਇਹ ਪਹਿਲਾਂ ਲੈਫਟ ਸੀ, ਇਹ ਹੁਣ ਮੈਂ ਦੂਸਰਾ ਰਾਈਟ ਦੱਸ ਰਿਹਾ। ਸੋ ਇਹਦੇ ਤੋਂ ਇਲਾਵਾ ਜੇਕਰ ਦੇਖੀਏ ਤਾਂ 5 ਇੰਟੂ 2 ਸੈਂਟੀਮੀਟਰ ਸਪੈਸੀਫਿਕਲੀ ਆ ਰਿਹਾ ਹੈ। ਔਰ ਇਹਦੇ ਤੋਂ ਇਲਾਵਾ ਜੇ ਦੇਖਿਆ ਜਾਵੇ ਤਾਂ ਉਹਨਾਂ ਦੇ ਪੈਰ ਦੇ ਵਿੱਚ ਜਿਹੜਾ ਉਹਨਾਂ ਨੇ ਲੈਸਰੇਸ਼ਨ ਜਿਹੜੀ ਇਹ ਬਹੁਤ ਬਹੁਤ ਇਹ ਵੌਂਡ ਹੈ, ਲੈਸਰੇਸ਼ਨ 2 ਇੰਟੂ 1 ਸੈਂਟੀਮੀਟਰ ਉਹਦੇ ਵਿੱਚ ਆਇਆ ਹੈ। ਸੋ ਮੇਰੇ ਕਹਿਣ ਤੋਂ ਭਾਵ ਹੈ ਕਿ ਜੇਕਰ ਹੁਣ ਮੈਂ ਸਾਰੀਆਂ ਜਿਹੜੀਆਂ ਪੜ੍ਹਨ ਲੱਗ ਪਵਾਂ ਤਾਂ ਇਹਦੇ ਚ ਕਹਿਣ ਤੋਂ ਮੈਂ ਇਹ ਚਾਹੁੰਦਾ ਹਾਂ ਕਿ 11 ਇੰਜਰੀਜ਼ ਡਾਕਟਰਸ ਨੇ ਬਿਲਕੁਲ ਇੱਥੇ ਮੈਡੀਕਲ ਐਗਜ਼ਾਮਿਨ ਕਰਨ ਤੋਂ ਬਾਅਦ 11 ਇੰਜਰੀਜ਼ ਉਹਨਾਂ ਦੀਆਂ ਜਿਹੜੀਆਂ ਨੇ ਵਿੱਚ ਆਈਆਂ ਨੇ। ਸੋ ਇੱਥੇ ਮੈਂ ਬਹੁਤਾ ਇੱਥੇ ਡਿਟੇਲ ਦੇ ਵਿੱਚ ਨਹੀਂ ਜਾਵਾਂਗਾ। ਹੁਣ ਗੱਲ ਜਿਹੜੀ ਕਹਿਣ ਵਾਲੀ ਉਹ ਇਹ ਹੈ ਕਿ ਇਹਦੇ ਵਿੱਚ ਬਕਾਇਦਾ ਉਹਨਾਂ ਦੇ ਜਿਹੜੇ ਹੈੱਡ ਦੇ ਵਿੱਚ ਜਿੱਥੇ ਵਾਲਾਂ ਦੀ ਬੇਅਦਬੀ ਹੋਈ ਹੈ, ਔਰ ਇਹਦੇ ਵਿੱਚ ਕਾਫੀ ਜਿਹੜੀਆਂ ਡਾਕਟਰਸ ਨੇ ਹਜੇ ਵੀ ਉਹਨਾਂ ਨੇ ਐਡਵਾਈਜ਼ਡ ਐਕਸਰੇ ਲਿਖੇ ਨੇ, ਉਹਨਾਂ ਨੇ ਕਿਹਾ ਉਹਨਾਂ ਦੀ ਸਿਟੀ ਸਕੈਨ, ਸਿਰ ਦੀ ਸਿਟੀ ਸਕੈਨ ਲਿਖੀ ਗਈ ਹੈ। ਸੋ ਇਹਦੇ 'ਚ ਜਿਹੜੀਆਂ ਸਾਡੇ ਕੋਲ ਹੁਣ 18 ਰਿਪੋਰਟਸ ਆਈਆਂ ਨੇ, ਮੈਂ ਗੱਲ ਕਹਿ ਸਕਦਾ ਕਿ ਕਿਤੇ ਨਾ ਕਿਤੇ ਬਹੁਤ ਇਹਨਾਂ ਨੇ ਟਰਾਈ ਕੀਤੀ ਸੀ, ਕੋਸ਼ਿਸ਼ ਕੀਤੀ ਸੀ ਵੀ ਇਹਨਾਂ ਦਾ ਜਿਹੜਾ ਮੈਡੀਕਲ ਐਗਜ਼ਾਮਿਨ ਹੈ ਇਹਨੂੰ ਕਿਸੇ ਨਾ ਕਿਸੇ ਤਰੀਕੇ ਡਿਲੇ ਕੀਤਾ ਜਾਵੇ ਤਾਂ ਜੋ ਇੰਜਰੀਜ਼ ਹੀਲ ਹੋਣ। ਪਰ ਮੈਂ ਇੱਕ ਚੀਜ਼ ਦੱਸਿਆ, ਦੇਖੋ ਮੇਰੇ ਹੱਥ 'ਚ ਨੇ ਇਹ 11 ਇੰਜਰੀਜ਼ ਇਟਸੈਲਫ ਦੱਸ ਰਹੀਆਂ ਨੇ ਵੀ ਕਿਸ ਲੈਵਲ ਦੀ ਬਰੂਟੈਲਿਟੀ, ਕਿਸ ਲੈਵਲ ਦਾ ਅਣਮਨੁੱਖੀ ਤਸੱਦਦ, ਕਿਸ ਲੈਵਲ ਦਾ ਅਣਮਨੁੱਖੀ ਜਿਹੜਾ ਉਹਨਾਂ ਦੇ ਨਾਲ ਤਸੱਦਦ ਉਹ ਢਾਇਆ ਗਿਆ। ਸੋ ਇੱਥੇ ਭਾਈ ਮਨਦੀਪ ਸਿੰਘ ਜੀ ਬਿਲਕੁਲ ਉਹਨਾਂ ਦੇ ਬ੍ਰਦਰ ਖੜੇ ਨੇ। ਸੋ ਅੱਜ ਮੈਂ ਸਾਡੀ ਇੱਕ ਸਾਰੀ ਸਾਡੀ ਇਹੀ ਸੀ, ਅਸੀਂ 12 ਤਰੀਕ ਤੋਂ ਲਗਾਤਾਰ ਕੋਸ਼ਿਸ਼ਾਂ ਅਸੀਂ ਕਰ ਰਹੇ ਸੀ, ਪਰ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਕਿ ਸਾਡੀ ਜਿਹੜੀ ਮਿਹਨਤ ਸੀ ਅੱਜ ਉਹ ਰੰਗ ਲੈ ਕੇ ਆਈ ਹੈ ਤੇ ਕਿਤੇ ਨਾ ਕਿਤੇ ਪਰਿਵਾਰ ਨੂੰ ਇਨਸਾਫ ਮਿਲਣ ਵਾਲੇ ਪਾਸੇ ਅਸੀਂ ਤੁਰੇ ਹਾਂ। ਸੋ 2 ਮਿੰਟ ਭਾਈ ਮਨਦੀਪ ਸਿੰਘ ਜੀ ਵੀ ਫਤਿਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਅਸੀਂ ਨਾ 10 ਤਰੀਕ ਤੋਂ ਹੀ ਇਹੋ ਜ਼ੋਰ ਲਾਉਂਦੇ ਪਏ ਸੀ ਸਾਨੂੰ ਕਿਸੇ ਤਰੀਕੇ ਪਤਾ ਲੱਗੇ। ਤੇ ਦੇਖੋ, ਜਿਹੜਾ ਜੇਲ੍ਹ ਦਾ ਸੁਪਰਡੈਂਟ ਹੈ ਬੁੱਚੜ, ਮੈਂ ਕਹਾਂਗਾ ਐਡਾ ਵੱਡਾ ਬੁੱਚੜ, ਜਿਹਨੇ ਕਿ ਵੇਖੋ 11 ਇੰਜਰੀਜ਼ ਆ ਚੁੱਕੀਆਂ, ਉਹ ਵੀ ਐ ਨਹੀਂ ਛੋਟੇ ਛੋਟੀਆਂ। ਜਦੋਂ ਇਹਨੇ ਆਪਣੇ ਕੋਲੋਂ ਅੰਦਰ ਮੈਡੀਕਲ ਕਰਾਇਆ ਨਾ, ਆਪਣੇ ਜਿਹੜਾ ਜੇਲ੍ਹ ਦਾ ਮੈਡੀਕਲ ਡਾਕਟਰ ਸੀ, ਉਹਨਾਂ ਨੇ ਇੰਨੇ ਨਾ ਮੈਡੀਕਲ ਦੱਸਿਆ, ਬਸ ਇੰਨੀ ਇੰਨੀ ਸੱਟ ਲੱਗੀ, ਮਤਲਬ ਇੱਕ ਡਾਂਗ ਨਾਲ ਕੁੱਟਿਆ, ਆਪਾਂ ਚਾਰ ਪੰਜ ਡਾਂਗਾਂ ਮਾਰੀਆਂ। ਭਾਜੀ, ਐਡੇ ਐਡੇ ਵੱਡੇ ਨਾ ਆ ਚੁੱਕੇ ਨੇ ਸੈਂਟੀਮੀਟਰ ਸਾਹਿਬ। ਚਲੋ ਮੈਨੂੰ ਤਾਂ ਨਹੀਂ ਬੋਲਣਾ ਆਉਂਦਾ, ਵਕੀਲ ਸਾਹਿਬ ਨੇ ਬਾਕੀ ਦੱਸ ਹੀ ਦਿੱਤਾ, ਜਿਹੜੀ ਕਿ ਬੋਰਡ ਨੇ ਰਿਪੋਰਟ ਦੇ ਦਿੱਤੀ ਡਾਕਟਰ ਨੇ, ਉਹ ਵੀ ਸਰਕਾਰੀ ਡਾਕਟਰ ਨੇ ਦੱਸ ਦਿੱਤਾ ਕਿ ਇੰਨੇ ਇੰਨੇ ਨੇ ਮਤਲਬ ਕਿ ਨਿਸ਼ਾਨ ਨੇ ਬੋਡੀ ਦੇ ਉੱਤੇ ਹਜੇ ਤੱਕ।
ਜਿਹੜੀ ਬੋਰਡ ਨੇ ਰਿਪੋਰਟ ਦਿੱਤੀ।
ਮਿਸਾਲ ਲਓ ਕਿ 10 ਤਰੀਕ ਦਾ ਵਾਕਿਆ ਹੋਇਆ, 10 ਤਰੀਕ ਤੋਂ ਲੈ ਕੇ 18 ਤਰੀਕ ਅੱਜ ਹੋ ਚੁੱਕੀ ਹੈ। 18 ਤਰੀਕ ਦੇ ਵਿੱਚ ਵਿੱਚ ਦੇਖੋ ਅੱਜ ਵੀ ਇਹ ਪਾਸਾ ਸਾਰਾ ਨੀਲ ਆਣਾ ਸੰਦੀਪ ਸਿੰਘ ਦਾ ਭਰਿਆ ਪਿਆ। ਮਤਲਬ ਕਿ ਅਸੀਂ ਜਦੋਂ ਮੈਂ ਜੇਲ੍ਹ 'ਚ ਵੇਖ ਕੇ ਆਏ ਨਾ ਭਾਜੀ, ਮੇਰੇ ਕੋਲ ਵੇਖਿਆ ਨਹੀਂ ਗਿਆ, ਰੋਣ ਨਿਕਲਦਾ ਹੀ ਰੋਣ। ਤੇ ਜਿਹੜਾ ਆਫੀਸਰ ਨਾ ਔਨ ਡਿਊਟੀ ਖਾਸ ਕਰਕੇ ਜਿਹੜੇ 20 ਦੇ 20 ਹੈ ਭਾਈ, ਉਹਦੇ ਬਾਏ ਨੇਮ ਇਹਨਾਂ ਦੇ ਪਰਚੇ ਹੋ ਜਿਹਦੇ ਬੁੱਚੜਾਂ ਤੇ ਇਹਨੂੰ ਪਤਾ ਲੱਗ ਸਕੇ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਿਵੇਂ ਕਰੀਦੀ। ਵੇਖੋ ਮਾਨਯੋਗ ਕੋਰਟ ਨੇ ਆਰਡਰ ਕਰ ਦਿੱਤੇ ਸੀ ਕਿ ਇਹਦਾ ਰਜਿੰਦਰਾ ਹਸਪੀਟਲ ਇਲਾਜ ਕਰਾਇਆ ਜਾਵੇ, ਮਗਰ ਕਿਤੇ ਨਾ ਕਿਤੇ ਨਾ ਪਤਾ ਨਹੀਂ ਸੰਦੀਪ ਸਿੰਘ ਨੂੰ ਦਬਾਉਣ ਤੇ ਲੱਗੇ, ਕਿਸੇ ਤਰੀਕੇ ਸੰਦੀਪ ਸਿੰਘ ਦੱਬ ਜਾਵੇ, ਆਵਾਜ਼ ਨਾ ਆਪਣੀ ਬਾਹਰ ਕੱਢ ਸਕੇ, ਤਾਂ ਮੈਡੀਕਲ ਨਾ ਆਪਾਂ ਕਰਵਾਈਏ। ਇੰਨਾ ਜ਼ੋਰ ਲਾਤਾ ਇਹਨਾਂ ਨੇ, ਹੱਥਾਂ ਵਾਲ ਦੀ ਪੈ ਚੁੱਕੀ ਸੀ ਇਹਨਾਂ ਦੀ। ਬਾਕੀ ਸੰਗਤ ਅੱਗੇ ਇੱਕੋ ਬੇਨਤੀ ਹੈ, ਸੰਗਤ ਜੀ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਮੈਨੂੰ ਹੁਣ ਜੋ ਲੱਗਦਾ ਪਿਆ, ਵੇਖੋ ਘੁੰਮਣ ਬ੍ਰਦਰ ਜਿਹੜੇ ਸਾਡੇ ਵਕੀਲ ਨੇ, ਇਹ ਕਾਫੀ ਮਤਲਬ ਕਿ ਮਿਹਨਤ ਆਪਣੀ ਕਰਦੇ ਪਏ, ਪਰ ਮੈਨੂੰ ਹੁਣ ਪਤਾ ਕਿਉਂ ਇਸ ਤਰ੍ਹਾਂ ਮਹਿਸੂਸ ਹੋ ਰਿਹਾ, ਕਿਤੇ ਨਾ ਕਿਤੇ ਨਾ ਮੇਰੇ ਘੁੰਮਣ ਬ੍ਰਦਰ ਵਕੀਲ ਨੂੰ ਕਿਤੇ ਨਾ ਕਿਤੇ ਦਬਾਇਆ ਜਾ ਰਿਹਾ। ਤੇ ਸੰਗਤ ਜੀ ਤੁਹਾਡੇ ਤੇ ਵੱਧ ਤੋਂ ਇਹ ਸੰਗਤ ਜੀ ਇੱਕੋ ਬੇਨਤੀ ਕਰਾਂ, ਸੰਗਤ ਜੀ ਵੱਧ ਤੋਂ ਵੱਧ ਸਾਥ ਦਿਓ ਪਰਿਵਾਰ ਦਾ, ਤੇ ਆਪਣੇ ਧਾਮੀ ਸਾਹਿਬ ਨੂੰ ਤੇ ਜਥੇਦਾਰ ਸਾਹਿਬ ਨੂੰ ਕਹਿਣਾ ਕਿ ਸੱਜਣ ਸਾਹਿਬ ਜੀ ਇੱਥੇ ਹੁਣ ਤੁਹਾਨੂੰ ਸਟਿਕ ਇੱਕ ਨਾ ਬਿਆਨ ਦੇਣਾ ਚਾਹੀਦਾ ਵਾ, ਕਿਉਂਕਿ ਦੇਖੋ ਪਰਿਵਾਰ ਦੇ ਨਾਲ ਖੜਨਾ ਹੁਣ ਬਹੁਤ ਜ਼ਿਆਦਾ ਜ਼ਰੂਰੀ ਹੋ ਚੁੱਕਾ ਹੈ, ਕਿਉਂਕਿ ਸੰਦੀਪ ਸਿੰਘ ਨੇ ਬਹੁਤ ਜ਼ਿਆਦਾ ਅੰਨ੍ਹੇਵਾਹ ਤਸ਼ੱਦਦ ਕੀਤਾ ਇਹਨਾਂ ਨੇ। ਤੇ ਮੈਂ ਤਾਂ ਕਹਿੰਦਾ ਵਾਂ ਕਿ ਇਹਨਾਂ ਬੁੱਚੜਾਂ ਨੂੰ ਨਾ ਭਾਜੀ ਪਰਚੇ ਕਰਵਾ ਕੇ ਸਸਪੈਂਡ ਨਾ ਹੋ ਜਾਏ ਭਾਈ, ਉਹਨਾਂ ਚਿਰ ਆਪਾਂ ਸਾਹ ਨਹੀਂ ਲੈਣਾ। ਇੰਨੇ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ। ਇੱਕ ਮੈਂ ਜਾਂਦਾ ਜਾਂਦਾ ਜ਼ਰੂਰ ਕਹਾਂਗਾ ਵੀ ਜਿਵੇਂ ਮੈਡੀਕਲ ਰਿਪੋਰਟਸ ਆ ਗਈਆਂ ਨੇ ਤੇ ਸਾਡੇ ਕੋਲ ਇਨਫੋਰਮੇਸ਼ਨ ਅਸੀਂ ਆਲਰੇਡੀ ਆਪਣੀ ਮਾਨਯੋਗ ਕੋਰਟ ਨੂੰ ਦੇ ਚੁੱਕੇ ਹਾਂ। ਸੋ ਬਿਲਕੁਲ ਖੱਬਿਓਂ ਸੱਜੋਂ ਦਬਾਅ ਬਣ ਰਹੇ ਨੇ, ਪਰ ਕਿਤੇ ਨਾ ਕਿਤੇ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਮੈਂ ਤੇ ਬ੍ਰਦਰ ਸਾਡੀ ਸਾਰੀ ਲੀਗਲ ਟੀਮ ਵੀ ਅਸੀਂ ਪੂਰਾ ਵਾਹ ਲਾ ਕੇ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਵਾਵਾਂਗੇ, ਇਨਸਾਫ ਦਵਾਂਗੇ। ਤੇ ਅਸੀਂ ਸਾਡੀ ਪੂਰੀ ਹੁਣ ਕੋਸ਼ਿਸ਼ ਹੈ ਵੀ ਇੱਕ ਵਾਰੀ ਜਿਨ੍ਹਾਂ ਨੇ ਵੀ ਬਰੂਟੈਲਿਟੀ ਕੀਤੀ ਹੈ, ਜਿਨ੍ਹਾਂ ਨੇ ਆਫੀਸ਼ੀਅਲ ਡਿਊਟੀਆਂ ਨੂੰ ਨਹੀਂ ਉਸ ਤਰੀਕੇ ਦੇ ਨਾਲ ਇਹਨਾਂ ਨੂੰ ਕੀਤਾ, ਕਿਸੇ ਨੇ ਵੀ ਇਹਨਾਂ ਨੂੰ ਅਲਾਉ ਨਹੀਂ ਸੀ ਕੀਤਾ ਜੋ ਕੁਝ ਇਹਨਾਂ ਨੇ ਕਰਕੇ ਵਿਖਾਇਆ। ਸੋ ਉਹਦੇ ਸੰਬੰਧ ਦੇ ਵਿੱਚ ਭਾਵੇਂ ਪਰਚੇ ਕਰਾਉਣੇ ਪੈਣ, ਆਨਰੇਬਲ ਕੋਰਟਸ ਦੇ ਵਿੱਚ ਅਸੀਂ ਇਹ ਮਾਮਲਾ ਜਿਹੜਾ ਇਹ ਅਸੀਂ ਲੈ ਕੇ ਜਾਣਾ ਤੇ ਅਸੀਂ ਕਰਾ ਕੇ ਰਵਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਬੇਨਤੀ ਮੈਂ ਹੋਰ ਕਰਨਾ ਚਾਹੁੰਦਾ ਜੀ, ਬਾਕੀ ਮਾਨਯੋਗ ਕੋਰਟ ਸਾਹਿਬ ਤੇ ਬਹੁਤ ਸੋਹਣਾ ਮਤਲਬ ਕਿ ਫੈਸਲਾ ਦਿੰਦੇ ਪਏ ਨੇ। ਬਾਕੀ ਕੋਰਟ ਸਾਹਿਬ, ਮਾਨਯੋਗ ਕੋਰਟ ਨੇ ਇੱਕ ਬੇਨਤੀ ਕਰਨਾ ਵਾ ਕਿ ਬਿਲਕੁਲ ਝੂਠ ਦਾ ਝੂਠ ਤੇ ਸੱਚ ਦਾ ਸੱਚ ਸਾਹਮਣੇ ਲਿਆਂਦਾ ਜਾਵੇ। ਅੰਦਰੋਂ ਇਹਨਾਂ ਕੋਲ ਸੀਸੀਟੀਵੀ ਫੋਟੋ ਦੀ ਜ਼ਰੂਰ ਮੰਗਾਇਓ ਕਿ ਪਤਾ ਲੱਗ ਸਕੇ ਕਿ ਕਿੰਨਾ ਤਸ਼ੱਦਦ ਅੰਨ੍ਹੇਵਾਹ ਹੋਇਆ। ਚਲੋ ਰਿਪੋਰਟ ਤੇ ਆ ਚੁੱਕੀ ਹੈ, ਪਰ ਫਿਰ ਵੀ ਸੀਸੀਟੀਵੀ ਕੈਮਰੇ ਜ਼ਰੂਰ ਮੰਗਾਇਓ ਕਿ ਪਤਾ ਲੱਗੇ 20 ਤੋਂ ਉੱਪਰ ਬੰਦੇ ਵੀ ਤੇ ਨਹੀਂ ਹੈਗੇ ਸੀ, ਜੋ ਸਾਨੂੰ ਡਾਊਟ ਹੋ ਰਿਹਾ ਇਸ ਟਾਈਮ ਤੇ। ਭਾਜੀ ਬਹੁਤ ਜ਼ਿਆਦਾ ਡੇਂਜਰਸ ਕੰਮ ਹੋ ਚੁੱਕਾ ਜੀ ਇੱਥੇ ਦੀ।
ਮੈਂ ਤੁਹਾਨੂੰ ਦੱਸਣਾ ਸੀਗਾ ਕਿ ਜਿਹੜਾ ਮਾਨਯੋਗ ਕੋਰਟ ਪਟਿਆਲਾ ਨੇ 17 ਤਰੀਕ ਨੂੰ ਇੱਕ ਆਰਡਰ ਕੀਤਾ ਸੀਗਾ, ਜਿਸ ਦੇ ਵਿੱਚ ਬੋਰਡ ਸੰਗਰੂਰ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਬਣਾ ਦਿੱਤਾ ਗਿਆ ਸੀ। ਉਸ ਬੋਰਡ ਦੇ ਵਿੱਚ 18 ਤਰੀਕ ਨੂੰ ਇਹਨਾਂ ਨੇ ਕਿਹਾ ਸੀ ਕਿ ਜੋ ਆਰਡਰ ਹੈ ਉਹਦੇ ਮੁਤਾਬਕ ਹਸਪੀਟਲ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਗਿਆ ਸੀਗਾ, ਜਿਹੜਾ ਜੇਲ੍ਹ ਸੁਪਰਡੈਂਟ ਸੰਗਰੂਰ ਸੀਗਾ, ਉਹਨਾਂ ਨੇ ਪੇਸ਼ ਕੀਤਾ ਔਰ ਉਹਦੀ 18 ਨੂੰ ਹੀ ਜੱਜ ਸਾਹਿਬ ਦਾ ਇੱਕ ਹੁਕਮ ਸੀ ਕਿ 18 ਨੂੰ ਹੀ ਸੇਮ ਡੇ ਜਿਹੜੀ ਉਹਦੀ ਰਿਪੋਰਟ ਹੈ ਮੈਡੀਕਲ ਉਹਦੇ ਐਮਐਲਆਰ ਦੀ, ਉਹ ਜਿਹੜੀ ਕੋਰਟ ਦੇ ਵਿੱਚ ਫਰਨਿਸ਼ ਕੀਤੀ ਜਾਏਗੀ। ਸੋ ਸਾਨੂੰ ਉਹ ਜਿਹੜੀ 18 ਵਾਲੀ ਹੀ ਰਿਪੋਰਟ ਹੈ, ਉਹ ਸਾਡੇ ਹੱਥ ਦੇ ਵਿੱਚ ਮਾਨਯੋਗ ਕੋਰਟ ਦੇ ਵਿੱਚ ਅਸੀਂ ਕਾਪੀ ਅਪਲਾਈ ਕੀਤੀ ਹੈ ਤੇ ਉਹਦੀ ਰਿਪੋਰਟ ਸਾਡੇ ਜਿਹੜੀ ਹੱਥ ਦੇ ਵਿੱਚ ਆਈ ਹੈ। ਔਰ ਇਹਦੇ ਵਿੱਚ ਮੈਂ ਇਹ ਕਹੂੰਗਾ ਕਿ ਬੋਰਡ ਤੋਂ ਹੁਣ ਇੱਕ ਚੀਜ਼ ਬੜੀ ਕਲੀਅਰ ਹੋ ਗਈ ਕਿ ਬੋਰਡ ਜਿਹੜਾ ਸੀਗਾ ਉਹ ਕਨਸਟੀਟਿਊਟ ਤਾਂ ਜੱਜ ਸਾਹਿਬ ਨੇ ਪਹਿਲਾਂ ਰਜਿੰਦਰਾ ਹਸਪੀਟਲ ਕੀਤਾ ਪਟਿਆਲਾ, ਫਿਰ ਸ਼ਿਫਟ ਕੀਤਾ ਸੰਗਰੂਰ। ਇਹ ਕਿਉਂ ਪੁਲਿਸ ਇਸ ਚੀਜ਼ ਤੋਂ ਭੱਜ ਰਹੀ ਸੀ ਤੇ ਇਹਨਾਂ ਦਾ ਢੀਠਪਣਾ ਉਹਨਾਂ ਦੇ ਅੱਗੇ ਪੇਸ਼ ਕਰਨ ਦਾ ਇਹ ਹੁਣ ਕਲੀਅਰ ਹੋਇਆ ਸਾਨੂੰ ਵੀ ਇਹ ਕਿਉਂ ਭੱਜ ਰਹੇ ਸੀਗੇ। ਇੰਜਰੀਜ਼ 11 ਇੰਜਰੀਜ਼ ਨੇ, 1, 2, 3, 4 ਨਹੀਂ। ਆਹ ਦੇਖੋ ਤੁਸੀਂ, ਇੱਕ ਪੂਰਾ ਪੇਜ ਭਰ ਗਿਆ ਜਿਹਦੇ ਵਿੱਚ ਨੰਬਰ ਆਫ ਇੰਜਰੀਜ਼ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ ਔਰ ਸਪੈਸੀਫਿਕ ਕਿਹੜੀ ਕਿਹੜੀ ਇੰਜਰੀ ਹੈ ਉਹ ਤੁਹਾਨੂੰ ਬ੍ਰਦਰਾਂ ਹੁਣੇ ਦੱਸ ਦੇਣੀ ਜੀ ਵਿੱਚੋਂ ਪੜ੍ਹ ਕੇ।
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ thanks ਕਰਦਾ ਸਾਰੇ ਸਾਡੇ ਆਨਰੇਬਲ ਕੋਰਟਸ ਦਾ, ਜਿਨ੍ਹਾਂ ਨੇ ਇਸ ਮਾਮਲੇ ਦੇ ਵਿੱਚ ਦਖਲ ਲਿਆ, ਇਨਕਲਾਈਨ ਕੀਤਾ ਮਾਮਲੇ 'ਚ। ਔਰ ਮੈਂ ਬਿਲਕੁਲ ਅਸੀਂ thanks, ਅਸੀਂ ਡਾਕਟਰਸ ਦਾ ਵੀ ਅਸੀਂ thanks ਕਰਦੇ ਹਾਂ। ਦੇਖੋ, ਰਜਿੰਦਰਾ ਹਸਪੀਟਲ ਦੇ ਵਿੱਚ ਆਨਰੇਬਲ ਪਟਿਆਲਾ ਕੋਰਟ ਦੇ ਵਿੱਚ ਇੱਕ ਰਿਪੋਰਟ ਦਿੱਤੀ ਐਸਐਮਓ ਸਾਹਿਬ ਨੇ, ਜਿੱਥੇ ਉਹਨਾਂ ਨੇ ਕਿਹਾ ਕਿ ਜੀ ਅਸੀਂ 15 ਤਰੀਕ ਨੂੰ ਹੀ ਅਸੀਂ ਬੋਰਡ ਕਨਸਟੀਟਿਊਟ ਕਰਤਾ ਸੀ, ਤਿੰਨ ਡਾਕਟਰਾਂ ਦੀ ਅਗਵਾਈ 'ਚ, ਚਾਰ ਡਾਕਟਰਾਂ ਦੀ ਅਗਵਾਈ 'ਚ ਬੋਰਡ ਕਨਸਟੀਟਿਊਟ ਹੋ ਗਿਆ ਸੀ। ਪਰ ਹੁਣ ਜਿਹੜੀ ਸਾਡੇ ਕੋਲ ਰਿਪੋਰਟ ਫਿਰ ਫਰਦਰ ਜਦੋਂ ਇਹਨਾਂ ਨੇ ਆਰਡਰਸ ਦੀ ਕੰਪਲਾਈਂਸ ਨਹੀਂ ਕੀਤੀ, ਫਿਰ ਉਹਨਾਂ ਨੇ ਫਰਦਰ ਆਰਡਰ ਜਿਹੜਾ ਸੀ ਉਹ ਸੰਗਰੂਰ ਐਸਐਮਓ ਸਾਹਿਬ ਨੂੰ ਕੀਤਾ, ਜਿਹਦੀ ਰਿਪੋਰਟ ਮੇਰੇ ਹੱਥ 'ਚ ਹੈ। ਸੋ ਇਹਦੇ 'ਚ ਲਗਭਗ ਤੁਸੀਂ ਇਹ ਗੱਲ ਕਹਿ ਲਓ ਕਿ 11 ਤੋਂ 12 ਇੰਜਰੀਜ਼ ਆਈਆਂ ਨੇ। ਸੋ ਇਹਦੇ 'ਚ ਡਿਊਰੇਸ਼ਨ ਬੜੀ ਇੰਪੋਰਟੈਂਟ ਹੈ। ਮੈਂ ਆਪਣੇ ਇਹਦੇ ਤੋਂ ਪਹਿਲਾਂ ਦੱਸਣੀ ਚਾਹੁੰਦਾ ਕਿ ਡਿਊਰੇਸ਼ਨ ਆਈ ਏ ਇਹਦੇ 'ਚ 5 ਤੋਂ 8 ਦਿਨ, ਮਤਲਬ ਕਿ ਜਦੋਂ ਉਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ ਉਦੋਂ ਤੋਂ 8 ਦਿਨ ਬਾਅਦ ਹੀ, ਬਿਲਕੁਲ 8 ਦਿਨ ਬਣਦੇ ਨੇ, ਕਿਉਂਕਿ 10 ਤਰੀਕ ਨੂੰ ਇਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ ਤੇ 18 ਤਰੀਕ ਨੂੰ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕੀਤਾ ਗਿਆ ਡਾਕਟਰਸ ਵੱਲੋਂ। ਹੁਣ ਇਹਦੇ 'ਚ ਮੈਂ ਸਪੈਸੀਫਿਕਲੀ ਦੱਸਣਾ ਚਾਹੁੰਦਾ ਵੀ ਜਿਹੜੀਆਂ ਸਪੈਸੀਫਿਕ ਇੰਜਰੀਜ਼ ਆਈਆਂ ਨੇ ਉਹਦੇ 'ਚ 28 into 13 centimetre, 28 into 13 centimetre. Right now we are not medical experts, but ਜਿਹੜੀਆਂ ਇੰਜਰੀਜ਼ ਨੇ, ਕਿਉਂਕਿ ਸਾਡੀ ਵੀ ਲਾਇਰਸ ਦੀ ਹੈਗੀ ਹੈ, ਸੋ ਇੰਜਰੀਜ਼ 28 ਇੰਟੂ 13 ਸੈਂਟੀਮੀਟਰ ਉਹਨਾਂ ਦਾ ਬਕਾਇਦਾ ਤੁਸੀਂ ਕਹ ਲਓ ਕਿ ਜਿਹੜਾ ਪਿਛਲਾ ਪਾਸਾ ਜਾਂ ਜਿਹੜਾ ਤੁਸੀਂ ਕਹਿ ਰਹੇ ਸੀ ਅਸੀਂ ਵੀ ਥੱਲੜਾ ਪਾਸਾ ਸਾਰਾ ਉਹਨਾਂ ਦਾ ਫੇਹ ਕੇ ਰੱਖਤਾ ਹੈ। ਸੋ 28 ਇੰਟੂ 13 ਸੈਂਟੀਮੀਟਰ ਉਹਦੇ ਵਿੱਚ ਉਹਨਾਂ ਦੇ ਬਿਲਕੁਲ ਜਿਹੜੇ ਉਹ ਵਿੱਚ ਉਹ ਆ ਗਈ ਹੈ ਕਿ ਉਹ ਰੈਡਿਸ਼ ਹੋਇਆ ਪਿਆ ਹਜੇ ਤੱਕ ਉਹ ਪਾਰਟ ਸਾਰਾ ਜਿਹੜਾ ਇਹਨਾਂ ਨੇ ਫੇਹ ਕੇ ਰੱਖਿਆ। ਉਸ ਤੋਂ ਬਾਅਦ 22 ਸੈਂਟੀਮੀਟਰ ਇੰਟੂ 11 ਸੈਂਟੀਮੀਟਰ, ਇਹ ਪਹਿਲਾਂ ਲੈਫਟ ਸੀ, ਇਹ ਹੁਣ ਮੈਂ ਦੂਸਰਾ ਰਾਈਟ ਦੱਸ ਰਿਹਾ। ਸੋ ਇਹਦੇ ਤੋਂ ਇਲਾਵਾ ਜੇਕਰ ਦੇਖੀਏ ਤਾਂ 5 ਇੰਟੂ 2 ਸੈਂਟੀਮੀਟਰ ਸਪੈਸੀਫਿਕਲੀ ਆ ਰਿਹਾ ਹੈ। ਔਰ ਇਹਦੇ ਤੋਂ ਇਲਾਵਾ ਜੇ ਦੇਖਿਆ ਜਾਵੇ ਤਾਂ ਉਹਨਾਂ ਦੇ ਪੈਰ ਦੇ ਵਿੱਚ ਜਿਹੜਾ ਉਹਨਾਂ ਨੇ ਲੈਸਰੇਸ਼ਨ ਜਿਹੜੀ ਇਹ ਬਹੁਤ ਬਹੁਤ ਇਹ ਵਾਉਂਡ ਹੈ, ਲੈਸਰੇਸ਼ਨ 2 1 ਸੈਂਟੀਮੀਟਰ ਉਹਦੇ ਵਿੱਚ ਆਇਆ ਹੈ। ਸੋ ਮੇਰੇ ਕਹਿਣ ਤੋਂ ਭਾਵ ਹੈ ਕਿ ਜੇਕਰ ਹੁਣ ਮੈਂ ਸਾਰੀਆਂ ਜਿਹੜੀਆਂ ਪੜ੍ਹਨ ਲੱਗ ਪਵਾਂ ਤਾਂ ਇਹਦੇ ਚ ਕਹਿਣ ਤੋਂ ਮੈਂ ਇਹ ਚਾਹੁੰਦਾ ਹਾਂ ਕਿ 11 ਇੰਜਰੀਜ਼ ਡਾਕਟਰਸ ਨੇ ਬਿਲਕੁਲ ਇੱਥੇ ਮੈਡੀਕਲ ਐਗਜ਼ਾਮਿਨ ਕਰਨ ਤੋਂ ਬਾਅਦ 11 ਇੰਜਰੀਜ਼ ਉਹਨਾਂ ਦੀਆਂ ਜਿਹੜੀਆਂ ਨੇ ਵਿੱਚ ਆਈਆਂ ਨੇ। ਸੋ ਇੱਥੇ ਮੈਂ ਬਹੁਤਾ ਇੱਥੇ ਡਿਟੇਲ ਦੇ ਵਿੱਚ ਨਹੀਂ ਜਾਵਾਂਗਾ। ਹੁਣ ਗੱਲ ਜਿਹੜੀ ਕਹਿਣ ਵਾਲੀ ਉਹ ਇਹ ਹੈ ਕਿ ਇਹਦੇ ਵਿੱਚ ਬਕਾਇਦਾ ਉਹਨਾਂ ਦੇ ਜਿਹੜੇ ਹੈੱਡ ਦੇ ਵਿੱਚ ਜਿੱਥੇ ਵਾਲਾਂ ਦੀ ਬੇਅਦਬੀ ਹੋਈ ਹੈ, ਔਰ ਇਹਦੇ ਵਿੱਚ ਕਾਫੀ ਜਿਹੜੀਆਂ ਡਾਕਟਰਸ ਨੇ ਹਜੇ ਵੀ ਉਹਨਾਂ ਨੇ ਐਡਵਾਈਸਡ ਐਕਸਰੇ ਲਿਖੇ ਨੇ, ਉਹਨਾਂ ਨੇ ਕਿਹਾ ਉਹਨਾਂ ਦੀ ਸਿਟੀ ਸਕੈਨ, ਸਿਰ ਦੀ ਸਿਟੀ ਸਕੈਨ ਲਿਖੀ ਗਈ ਹੈ। ਸੋ ਇਹਦੇ ਤੇ ਜਿਹੜੀਆਂ ਸਾਡੇ ਕੋਲ ਹੁਣ 18 ਰਿਪੋਰਟਸ ਆਈਆਂ ਨੇ, ਮੈਂ ਗੱਲ ਕਹਿ ਸਕਦਾ ਕਿ ਕਿਤੇ ਨਾ ਕਿਤੇ ਬਹੁਤ ਇਹਨਾਂ ਨੇ ਟਰਾਈ ਕੀਤੀ ਸੀ, ਕੋਸ਼ਿਸ਼ ਕੀਤੀ ਸੀ ਵੀ ਇਹਨਾਂ ਦਾ ਜਿਹੜਾ ਮੈਡੀਕਲ ਐਗਜ਼ਾਮਿਨ ਹੈ ਇਹਨੂੰ ਕਿਸੇ ਨਾ ਕਿਸੇ ਤਰੀਕੇ ਡਿਲੇ ਕੀਤਾ ਜਾਵੇ ਤਾਂ ਜੋ ਇੰਜਰੀਜ਼ ਹੀਲ ਹੋਣ। ਪਰ ਮੈਂ ਇੱਕ ਚੀਜ਼ ਦੱਸਿਆ, ਦੇਖੋ ਮੇਰੇ ਹੱਥ 'ਚ ਨੇ ਇਹ 11 ਇੰਜਰੀਜ਼ ਇਟਸੈਲਫ ਦੱਸ ਰਹੀਆਂ ਨੇ ਵੀ ਕਿਸ ਲੈਵਲ ਦੀ ਬਰੂਟੈਲਿਟੀ, ਕਿਸ ਲੈਵਲ ਦਾ ਅਣਮਨੁੱਖੀ ਤਸੱਦਦ, ਕਿਸ ਲੈਵਲ ਦਾ ਅਣਮਨੁੱਖੀ ਜਿਹੜਾ ਉਹਨਾਂ ਦੇ ਨਾਲ ਤਸੱਦਦ ਉਹ ਢਾਇਆ ਗਿਆ। ਸੋ ਇੱਥੇ ਭਾਈ ਮਨਦੀਪ ਸਿੰਘ ਜੀ ਬਿਲਕੁਲ ਉਹਨਾਂ ਦੇ ਬ੍ਰਦਰ ਖੜੇ ਨੇ। ਸੋ ਅੱਜ ਮੈਂ ਸਾਡੀ ਇੱਕ ਸਾਰੀ ਸਾਡੀ ਇਹੀ ਸੀ, ਅਸੀਂ 12 ਤਰੀਕ ਤੋਂ ਲਗਾਤਾਰ ਕੋਸ਼ਿਸ਼ਾਂ ਅਸੀਂ ਕਰ ਰਹੇ ਸੀ, ਪਰ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਕਿ ਸਾਡੀ ਜਿਹੜੀ ਮਿਹਨਤ ਸੀ ਅੱਜ ਉਹ ਰੰਗ ਲੈ ਕੇ ਆਈ ਹੈ ਤੇ ਕਿਤੇ ਨਾ ਕਿਤੇ ਪਰਿਵਾਰ ਨੂੰ ਇਨਸਾਫ ਮਿਲਣ ਵਾਲੇ ਪਾਸੇ ਅਸੀਂ ਤੁਰੇ ਹਾਂ। ਸੋ 2 ਮਿੰਟ ਭਾਈ ਮਨਦੀਪ ਸਿੰਘ ਜੀ ਵੀ ਫਤਿਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਅਸੀਂ ਨਾ 10 ਤਰੀਕ ਤੋਂ ਹੀ ਇਹੋ ਜ਼ੋਰ ਲਾਉਂਦੇ ਪਏ ਸੀ ਸਾਨੂੰ ਕਿਸੇ ਤਰੀਕੇ ਪਤਾ ਲੱਗੇ। ਤੇ ਦੇਖੋ ਜਿਹੜਾ ਜੇਲ੍ਹ ਦਾ ਸੁਪਰਡੈਂਟ ਹੈ ਬੁੱਚੜ, ਮੈਂ ਕਹਾਂਗਾ ਐਡਾ ਵੱਡਾ ਬੁੱਚੜ, ਜਿਹਨੇ ਕਿ ਵੇਖੋ 11 ਇੰਜਰੀਜ਼ ਆ ਚੁੱਕੀਆਂ, ਉਹ ਵੀ ਐ ਨਹੀਂ ਛੋਟੇ ਛੋਟੀਆਂ। ਜਦੋਂ ਇਹਨੇ ਆਪਣੇ ਕੋਲੋਂ ਅੰਦਰ ਮੈਡੀਕਲ ਕਰਾਇਆ ਨਾ, ਆਪਣੇ ਜਿਹੜਾ ਜੇਲ੍ਹ ਦਾ ਮੈਡੀਕਲ ਡਾਕਟਰ ਸੀ, ਉਹਨਾਂ ਨੇ ਇੰਨੇ ਨਾ ਮੈਡੀਕਲ ਦੱਸਿਆ, ਬਸ ਇੰਨੀ ਇੰਨੀ ਸੱਟ ਲੱਗੀ, ਮਤਲਬ ਇੱਕ ਡਾਂਗ ਨਾਲ ਕੁੱਟਿਆ, ਆਪਾਂ ਚਾਰ ਪੰਜ ਡਾਂਗਾਂ ਮਾਰੀਆਂ। ਭਾਜੀ ਐਡੇ ਐਡੇ ਵੱਡੇ ਨਾ ਆ ਚੁੱਕੇ ਨੇ ਸੈਂਟੀਮੀਟਰ ਸਾਹਿਬ। ਚਲੋ ਮੈਨੂੰ ਤਾਂ ਨਹੀਂ ਬੋਲਣਾ ਆਉਂਦਾ, ਵਕੀਲ ਸਾਹਿਬ ਨੇ ਬਾਕੀ ਦੱਸ ਹੀ ਦਿੱਤਾ, ਜਿਹੜੀ ਕਿ ਬੋਰਡ ਨੇ ਰਿਪੋਰਟ ਦੇ ਦਿੱਤੀ ਡਾਕਟਰ ਨੇ, ਉਹ ਵੀ ਸਰਕਾਰੀ ਡਾਕਟਰ ਨੇ ਦੱਸ ਦਿੱਤਾ ਕਿ ਇੰਨੇ ਇੰਨੇ ਨੇ ਮਤਲਬ ਕਿ ਨਿਸ਼ਾਨ ਨੇ ਬੋਡੀ ਦੇ ਉੱਤੇ ਹਜੇ ਤੱਕ।
ਜਿਹੜੀ ਬੋਰਡ ਨੇ ਰਿਪੋਰਟ ਦਿੱਤੀ।
ਮਿਸਾਲ ਲਓ ਕਿ 10 ਤਰੀਕ ਦਾ ਵਾਕਿਆ ਹੋਇਆ, 10 ਤਰੀਕ ਤੋਂ ਲੈ ਕੇ 18 ਤਰੀਕ ਅੱਜ ਹੋ ਚੁੱਕੀ ਹੈ। 18 ਤਰੀਕ ਦੇ ਵਿੱਚ ਵਿੱਚ ਦੇਖੋ ਅੱਜ ਵੀ ਇਹ ਪਾਸਾ ਸਾਰਾ ਨੀਲ ਆਣਾ ਸੰਦੀਪ ਸਿੰਘ ਦਾ ਭਰਿਆ ਪਿਆ। ਮਤਲਬ ਕਿ ਜਦੋਂ ਮੈਂ ਜੇਲ੍ਹ 'ਚ ਵੇਖ ਕੇ ਆਏ ਨਾ ਭਾਜੀ, ਮੇਰੇ ਕੋਲ ਵੇਖਿਆ ਨਹੀਂ ਗਿਆ, ਰੋਣ ਨਿਕਲਦਾ ਰੋਣ। ਤੇ ਜਿਹੜਾ ਆਫੀਸਰ ਨਾ ਔਨ ਡਿਊਟੀ ਖਾਸ ਕਰਕੇ ਜਿਹੜੇ 20 ਦੇ 20 ਹੈ ਭਾਈ, ਉਹਦੇ ਬਾਏ ਨੇਮ ਇਹਨਾਂ ਦੇ ਪਰਚੇ ਹੋ ਜਿਹਦੇ ਬੁੱਚੜਾਂ ਤੇ ਇਹਨੂੰ ਪਤਾ ਲੱਗ ਸਕੇ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਿਵੇਂ ਕਰੀਦੀ। ਵੇਖੋ ਮਾਨਯੋਗ ਕੋਰਟ ਨੇ ਆਰਡਰ ਕਰ ਦਿੱਤੇ ਸੀ ਕਿ ਇਹਦਾ ਰਜਿੰਦਰਾ ਹਸਪੀਟਲ ਇਲਾਜ ਕਰਾਇਆ ਜਾਵੇ, ਮਗਰ ਕਿਤੇ ਨਾ ਕਿਤੇ ਨਾ ਪਤਾ ਨਹੀਂ ਸੰਦੀਪ ਸਿੰਘ ਨੂੰ ਦਬਾਉਣ ਤੇ ਲੱਗੇ, ਕਿਸੇ ਤਰੀਕੇ ਸੰਦੀਪ ਸਿੰਘ ਦੱਬ ਜਾਵੇ, ਆਵਾਜ਼ ਨਾ ਆਪਣੀ ਬਾਹਰ ਕੱਢ ਸਕੇ, ਤਾਂ ਮੈਡੀਕਲ ਨਾ ਆਪਾਂ ਕਰਵਾਈਏ। ਇੰਨਾ ਜ਼ੋਰ ਲਾਤਾ ਇਹਨਾਂ ਨੇ, ਹੱਥਾਂ ਵਾਲ ਦੀ ਪੈ ਚੁੱਕੀ ਇਹਨਾਂ ਦੀ। ਬਾਕੀ ਸੰਗਤ ਅੱਗੇ ਇੱਕੋ ਬੇਨਤੀ ਹੈ, ਸੰਗਤ ਜੀ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਮੈਨੂੰ ਹੁਣ ਜੋ ਲੱਗਦਾ ਪਿਆ, ਵੇਖੋ ਘੁੰਮਣ ਬ੍ਰਦਰ ਜਿਹੜੇ ਸਾਡੇ ਵਕੀਲ ਨੇ, ਇਹ ਕਾਫੀ ਮਤਲਬ ਕਿ ਮਿਹਨਤ ਆਪਣੀ ਕਰਦੇ ਪਏ, ਪਰ ਮੈਨੂੰ ਹੁਣ ਪਤਾ ਕਿਉਂ ਇਸ ਤਰ੍ਹਾਂ ਮਹਿਸੂਸ ਹੋ ਰਿਹਾ, ਕਿਤੇ ਨਾ ਕਿਤੇ ਨਾ ਮੇਰੇ ਘੁੰਮਣ ਬ੍ਰਦਰ ਵਕੀਲ ਨੂੰ ਕਿਤੇ ਨਾ ਕਿਤੇ ਦਬਾਇਆ ਜਾ ਰਿਹਾ। ਤੇ ਸੰਗਤ ਜੀ ਤੁਹਾਡੇ ਤੇ ਵੱਧ ਤੋਂ ਇਹ ਸੰਗਤ ਜੀ ਇੱਕੋ ਬੇਨਤੀ ਕਰਾਂ, ਸੰਗਤ ਜੀ ਵੱਧ ਤੋਂ ਵੱਧ ਸਾਥ ਦਿਓ ਪਰਿਵਾਰ ਦਾ, ਤੇ ਆਪਣੇ ਧਾਮੀ ਸਾਹਿਬ ਨੂੰ ਤੇ ਜਥੇਦਾਰ ਸਾਹਿਬ ਨੂੰ ਕਹਿਣਾ ਕਿ ਸੱਜਣ ਸਾਹਿਬ ਜੀ ਇੱਥੇ ਹੁਣ ਤੁਹਾਨੂੰ ਸਟਿਕ ਇੱਕ ਨਾ ਬਿਆਨ ਦੇਣਾ ਚਾਹੀਦਾ ਵਾ, ਕਿਉਂਕਿ ਦੇਖੋ ਪਰਿਵਾਰ ਦੇ ਨਾਲ ਖੜਨਾ ਹੁਣ ਬਹੁਤ ਜ਼ਿਆਦਾ ਜ਼ਰੂਰੀ ਹੋ ਚੁੱਕਾ ਹੈ, ਕਿਉਂਕਿ ਸੰਦੀਪ ਸਿੰਘ ਤੇ ਬਹੁਤ ਜ਼ਿਆਦਾ ਅੰਨ੍ਹੇਵਾਹ ਤਸ਼ੱਦਦ ਕੀਤਾ ਇਹਨਾਂ ਨੇ। ਤੇ ਮੈਂ ਤਾਂ ਕਹਿੰਦਾ ਵਾਂ ਕਿ ਇਹਨਾਂ ਬੁੱਚੜਾਂ ਨੂੰ ਨਾ ਭਾਜੀ ਪਰਚੇ ਕਰਵਾ ਕੇ ਸਸਪੈਂਡ ਨਾ ਹੋ ਜਾਏ ਭਾਈ, ਉਹਨਾਂ ਚਿਰ ਆਪਾਂ ਸਾਹ ਨਹੀਂ ਲੈਣਾ। ਇੰਨੇ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ। ਇੱਕ ਮੈਂ ਜਾਂਦਾ ਜਾਂਦਾ ਜ਼ਰੂਰ ਕਹਾਂਗਾ ਵੀ ਜਿਵੇਂ ਮੈਡੀਕਲ ਰਿਪੋਰਟਸ ਆ ਗਈਆਂ ਨੇ ਤੇ ਸਾਡੇ ਕੋਲ ਇਨਫੋਰਮੇਸ਼ਨ ਅਸੀਂ ਆਲਰੇਡੀ ਆਪਣੀ ਮਾਨਯੋਗ ਕੋਰਟ ਨੂੰ ਦੇ ਚੁੱਕੇ ਹਾਂ। ਸੋ ਬਿਲਕੁਲ ਖੱਬਿਓਂ ਸੱਜਿਓਂ ਦਬਾਅ ਬਣ ਰਹੇ ਨੇ, ਪਰ ਕਿਤੇ ਨਾ ਕਿਤੇ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਮੈਂ ਤੇ ਬ੍ਰਦਰ ਸਾਡੀ ਸਾਰੀ ਲੀਗਲ ਟੀਮ ਵੀ ਅਸੀਂ ਪੂਰਾ ਵਾਹ ਲਾ ਕੇ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਵਾਵਾਂਗੇ, ਇਨਸਾਫ ਦਵਾਂਗੇ। ਤੇ ਅਸੀਂ ਸਾਡੀ ਪੂਰੀ ਹੁਣ ਕੋਸ਼ਿਸ਼ ਹੈ ਵੀ ਇੱਕ ਵਾਰੀ ਜਿਨ੍ਹਾਂ ਨੇ ਵੀ ਬਰੂਟੈਲਿਟੀ ਕੀਤੀ ਹੈ, ਜਿਨ੍ਹਾਂ ਨੇ ਆਫੀਸ਼ੀਅਲ ਡਿਊਟੀਆਂ ਨੂੰ ਨਹੀਂ ਉਸ ਤਰੀਕੇ ਦੇ ਨਾਲ ਇਹਨਾਂ ਨੂੰ ਕੀਤਾ, ਕਿਸੇ ਨੇ ਵੀ ਇਹਨਾਂ ਨੂੰ ਅਲਾਉ ਨਹੀਂ ਸੀ ਕੀਤਾ ਜੋ ਕੁਝ ਇਹਨਾਂ ਨੇ ਕਰਕੇ ਵਿਖਾਇਆ। ਸੋ ਉਹਦੇ ਸੰਬੰਧ ਦੇ ਵਿੱਚ ਭਾਵੇਂ ਪਰਚੇ ਕਰਾਉਣੇ ਪੈਣ, ਆਨਰੇਬਲ ਕੋਰਟਸ ਦੇ ਵਿੱਚ ਅਸੀਂ ਇਹ ਮਾਮਲਾ ਜਿਹੜਾ ਇਹ ਅਸੀਂ ਲੈ ਕੇ ਜਾਣਾ ਤੇ ਅਸੀਂ ਕਰਾ ਕੇ ਰਵਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਬੇਨਤੀ ਮੈਂ ਹੋਰ ਕਰਨਾ ਚਾਹੁੰਦਾ ਜੀ, ਬਾਕੀ ਮਾਨਯੋਗ ਕੋਰਟ ਸਾਹਿਬ ਤੇ ਬਹੁਤ ਸੋਹਣਾ ਮਤਲਬ ਕਿ ਫੈਸਲਾ ਦਿੰਦੇ ਪਏ ਨੇ। ਬਾਕੀ ਕੋਰਟ ਸਾਹਿਬ, ਮਾਨਯੋਗ ਕੋਰਟ ਨੇ ਇੱਕ ਬੇਨਤੀ ਕਰਨਾ ਵਾ ਕਿ ਬਿਲਕੁਲ ਝੂਠ ਦਾ ਝੂਠ ਤੇ ਸੱਚ ਦਾ ਸੱਚ ਸਾਹਮਣੇ ਲਿਆਂਦਾ ਜਾਵੇ। ਅੰਦਰੋਂ ਇਹਨਾਂ ਕੋਲ ਸੀਸੀਟੀਵੀ ਫੋਟੋ ਦੀ ਜ਼ਰੂਰ ਮੰਗਾਇਓ ਕਿ ਪਤਾ ਲੱਗ ਸਕੇ ਕਿ ਕਿੰਨਾ ਤਸ਼ੱਦਦ ਅੰਨ੍ਹੇਵਾਹ ਹੋਇਆ। ਚਲੋ ਰਿਪੋਰਟ ਤੇ ਆ ਚੁੱਕੀ ਹੈ, ਪਰ ਫਿਰ ਵੀ ਸੀਸੀਟੀਵੀ ਕੈਮਰੇ ਜ਼ਰੂਰ ਮੰਗਾਇਓ ਕਿ ਪਤਾ ਲੱਗੇ 20 ਤੋਂ ਉੱਪਰ ਬੰਦੇ ਵੀ ਤੇ ਨਹੀਂ ਹੈਗੇ ਸੀ, ਜੋ ਸਾਨੂੰ ਡਾਊਟ ਹੋ ਰਿਹਾ ਇਸ ਟਾਈਮ ਤੇ। ਭਾਜੀ ਬਹੁਤ ਜ਼ਿਆਦਾ ਡੇਂਜਰਸ ਕੰਮ ਹੋ ਚੁੱਕਾ ਜੀ ਇੱਥੇ ਦੀ।
ਮੈਂ ਤੁਹਾਨੂੰ ਦੱਸਣਾ ਸੀਗਾ ਕਿ ਜਿਹੜਾ ਮਾਨਯੋਗ ਕੋਰਟ ਪਟਿਆਲਾ ਨੇ 17 ਤਰੀਕ ਨੂੰ ਇੱਕ ਆਰਡਰ ਕੀਤਾ ਸੀਗਾ, ਜਿਸ ਦੇ ਵਿੱਚ ਬੋਰਡ ਸੰਗਰੂਰ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਬਣਾ ਦਿੱਤਾ ਗਿਆ ਸੀ। ਉਸ ਬੋਰਡ ਦੇ ਵਿੱਚ 18 ਤਰੀਕ ਨੂੰ ਇਹਨਾਂ ਨੇ ਕਿਹਾ ਸੀ ਕਿ ਜੋ ਆਰਡਰ ਹੈ ਉਹਦੇ ਮੁਤਾਬਕ ਹਸਪੀਟਲ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਗਿਆ ਸੀਗਾ। ਜਿਹੜਾ ਜੇਲ੍ਹ ਸੁਪਰਡੈਂਟ ਸੰਗਰੂਰ ਸੀਗਾ, ਉਹਨਾਂ ਨੇ ਪੇਸ਼ ਕੀਤਾ ਔਰ ਉਹਦੀ 18 ਨੂੰ ਹੀ ਜੱਜ ਸਾਹਿਬ ਦਾ ਇੱਕ ਹੁਕਮ ਸੀ ਕਿ 18 ਨੂੰ ਹੀ ਸੇਮ ਡੇ ਜਿਹੜੀ ਉਹਦੀ ਰਿਪੋਰਟ ਹੈ ਮੈਡੀਕਲ ਉਹਦੇ ਐਮਐਲਆਰ ਦੀ, ਉਹ ਜਿਹੜੀ ਕੋਰਟ ਦੇ ਵਿੱਚ ਫਰਨਿਸ਼ ਕੀਤੀ ਜਾਏਗੀ। ਸੋ ਸਾਨੂੰ ਉਹ ਜਿਹੜੀ 18 ਵਾਲੀ ਹੀ ਰਿਪੋਰਟ ਹੈ, ਉਹ ਸਾਡੇ ਹੱਥ ਦੇ ਵਿੱਚ ਮਾਨਯੋਗ ਕੋਰਟ ਦੇ ਵਿੱਚ ਅਸੀਂ ਕਾਪੀ ਅਪਲਾਈ ਕੀਤੀ ਹੈ ਤੇ ਉਹਦੀ ਰਿਪੋਰਟ ਸਾਡੇ ਜਿਹੜੀ ਹੱਥ ਦੇ ਵਿੱਚ ਆਈ ਹੈ। ਔਰ ਇਹਦੇ ਵਿੱਚ ਮੈਂ ਇਹ ਕਹੂੰਗਾ ਕਿ ਬੋਰਡ ਤੋਂ ਹੁਣ ਇੱਕ ਚੀਜ਼ ਬੜੀ ਕਲੀਅਰ ਹੋ ਗਈ ਕਿ ਬੋਰਡ ਜਿਹੜਾ ਸੀਗਾ ਉਹ ਕਨਸਟੀਟਿਊਟ ਤਾਂ ਜੱਜ ਸਾਹਿਬ ਨੇ ਪਹਿਲਾਂ ਰਜਿੰਦਰਾ ਹਸਪੀਟਲ ਕੀਤਾ ਪਟਿਆਲਾ, ਫਿਰ ਸ਼ਿਫਟ ਕੀਤਾ ਸੰਗਰੂਰ। ਇਹ ਕਿਉਂ ਪੁਲਿਸ ਇਸ ਚੀਜ਼ ਤੋਂ ਭੱਜ ਰਹੀ ਸੀ ਤੇ ਇਹਨਾਂ ਦਾ ਢੀਠਪਣਾ ਉਹਨਾਂ ਦੇ ਅੱਗੇ ਪੇਸ਼ ਕਰਨ ਦਾ ਇਹ ਹੁਣ ਕਲੀਅਰ ਹੋਇਆ ਸਾਨੂੰ ਵੀ ਇਹ ਕਿਉਂ ਭੱਜ ਰਹੇ ਸੀਗੇ। ਇੰਜਰੀਜ਼ 11 ਇੰਜਰੀਜ਼ ਨੇ, 1, 2, 3, 4 ਨਹੀਂ। ਆਹ ਦੇਖੋ ਤੁਸੀਂ, ਇੱਕ ਪੂਰਾ ਪੇਜ ਭਰ ਗਿਆ ਜਿਹਦੇ ਵਿੱਚ ਨੰਬਰ ਆਫ ਇੰਜਰੀਜ਼ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ ਔਰ ਸਪੈਸੀਫਿਕ ਕਿਹੜੀ ਕਿਹੜੀ ਇੰਜਰੀ ਹੈ ਉਹ ਤੁਹਾਨੂੰ ਬ੍ਰਦਰਾਂ ਹੁਣੇ ਦੱਸ ਦਿੰਦੇ ਜੀ ਵਿੱਚੋਂ ਪੜ੍ਹ ਕੇ।
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ thanks ਕਰਦਾ ਸਾਰੇ ਸਾਡੇ ਆਨਰੇਬਲ ਕੋਰਟਸ ਦਾ, ਜਿਨ੍ਹਾਂ ਨੇ ਇਸ ਮਾਮਲੇ ਦੇ ਵਿੱਚ ਦਖਲ ਲਿਆ, ਇਨਕਲਾਈਨ ਕੀਤਾ ਮਾਮਲੇ 'ਚ। ਔਰ ਮੈਂ ਬਿਲਕੁਲ ਅਸੀਂ thanks, ਅਸੀਂ ਡਾਕਟਰਸ ਦਾ ਵੀ ਅਸੀਂ thanks ਕਰਦੇ ਹਾਂ। ਦੇਖੋ, ਰਜਿੰਦਰਾ ਹਸਪੀਟਲ ਦੇ ਵਿੱਚ ਆਨਰੇਬਲ ਪਟਿਆਲਾ ਕੋਰਟ ਦੇ ਵਿੱਚ ਇੱਕ ਰਿਪੋਰਟ ਦਿੱਤੀ ਐਸਐਮਓ ਸਾਹਿਬ ਨੇ, ਜਿੱਥੇ ਉਹਨਾਂ ਨੇ ਕਿਹਾ ਕਿ ਜੀ ਅਸੀਂ 15 ਤਰੀਕ ਨੂੰ ਹੀ ਅਸੀਂ ਬੋਰਡ ਕਨਸਟੀਟਿਊਟ ਕਰਤਾ ਸੀ, ਤਿੰਨ ਡਾਕਟਰਾਂ ਦੀ ਅਗਵਾਈ 'ਚ, ਚਾਰ ਡਾਕਟਰਾਂ ਦੀ ਅਗਵਾਈ 'ਚ ਬੋਰਡ ਕਨਸਟੀਟਿਊਟ ਹੋ ਗਿਆ ਸੀ।
ਪਰ ਹੁਣ ਜਿਹੜੀ ਸਾਡੇ ਕੋਲ ਰਿਪੋਰਟ ਫਿਰ ਫਰਦਰ ਜਦੋਂ ਇਹਨਾਂ ਨੇ ਆਰਡਰਸ ਦੀ ਕੰਪਲਾਈਂਸ ਨਹੀਂ ਕੀਤੀ, ਫਿਰ ਉਹਨਾਂ ਨੇ ਫਰਦਰ ਆਰਡਰ ਜਿਹੜਾ ਸੀ ਉਹ ਸੰਗਰੂਰ ਐਸਐਮਓ ਸਾਹਿਬ ਨੂੰ ਕੀਤਾ, ਜਿਹਦੀ ਰਿਪੋਰਟ ਮੇਰੇ ਹੱਥ 'ਚ ਹੈ। ਸੋ ਇਹਦੇ 'ਚ ਲਗਭਗ ਤੁਸੀਂ ਇਹ ਗੱਲ ਕਹਿ ਲਓ ਕਿ 11 ਤੋਂ 12 ਇੰਜਰੀਜ਼ ਆਈਆਂ ਨੇ। ਸੋ ਇਹਦੇ 'ਚ ਡਿਊਰੇਸ਼ਨ ਬੜੀ ਇੰਪੋਰਟੈਂਟ ਹੈ। ਮੈਂ ਆਪਣੇ ਇਹਦੇ ਤੋਂ ਪਹਿਲਾਂ ਦੱਸਣੀ ਚਾਹੁੰਦਾ ਕਿ ਡਿਊਰੇਸ਼ਨ ਆਈ ਏ ਇਹਦੇ 'ਚ 5 ਤੋਂ 8 ਦਿਨ, ਮਤਲਬ ਕਿ ਜਦੋਂ ਇਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ ਉਦੋਂ ਤੋਂ 8 ਦਿਨ ਬਾਅਦ ਹੀ, ਬਿਲਕੁਲ 8 ਦਿਨ ਬਣਦੇ ਨੇ, ਕਿਉਂਕਿ 10 ਤਰੀਕ ਨੂੰ ਇਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ ਤੇ 18 ਤਰੀਕ ਨੂੰ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕੀਤਾ ਗਿਆ ਡਾਕਟਰਸ ਵੱਲੋਂ। ਹੁਣ ਇਹਦੇ 'ਚ ਮੈਂ ਸਪੈਸੀਫਿਕਲੀ ਦੱਸਣਾ ਚਾਹੁੰਦਾ ਵੀ ਜਿਹੜੀਆਂ ਸਪੈਸੀਫਿਕ ਇੰਜਰੀਜ਼ ਆਈਆਂ ਨੇ ਉਹਦੇ 'ਚ 28 into 13 centimetre, 28 into 13 centimetre. Right now we are not medical experts, but ਜਿਹੜੀਆਂ ਇੰਜਰੀਜ਼ ਨੇ, ਕਿਉਂਕਿ ਸਾਡੀ ਵੀ ਲਾਇਰਸ ਦੀ ਹੈਗੀ ਹੈ, ਸੋ ਇੰਜਰੀਜ਼ 28 into 13 centimetre.